ਪੰਜਾਬ ਵਿੱਚ ਜਿੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਲੀਡਰਾਂ ਦੇ ਵੱਲੋਂ, ਵੱਖ-ਵੱਖ ਪਾਰਟੀਆਂ ਦੇ ਵੱਲੋਂ ਦੌਰਾ ਵੀ ਕੀਤਾ ਜਾ ਰਿਹਾ, ਯਾਨੀ ਕਿ ਜਾਇਜ਼ਾ ਵੀ ਲਿਆ ਜਾ ਰਿਹਾ, ਤਾਂ ਉੱਥੇ ਹੀ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ, ਸੀਨੀਅਰ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕੇਂਦਰ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੋਵਾਂ ਤੇ ਪੰਜਾਬ ਦੇ ਅੰਨਦਾਤਿਆਂ ਨੂੰ ਉਹਨਾਂ ਦੇ ਸਭ ਤੋਂ ਮਾੜੇ ਸਮੇਂ ਵਿੱਚ ਛੱਡਣ ਦਾ ਦੋਸ਼ ਲਾਉਂਦਿਆਂ ਤਿੱਖਾ ਹਮਲਾ ਬੋਲਿਆ ਹੈ। ਬਾਜਵਾ ਨੇ ਕਿਹਾ ਕਿ ਜੋ ਅਸੀਂ ਅੱਜ ਵੇਖ ਰਹੇ ਹਾਂ, ਉਹ ਸ਼ਾਸਨ ਦਾ ਪੂਰੀ ਤਰ੍ਹਾਂ ਪਤਨ ਆ। ਪੰਜਾਬ ਦੇ ਕਿਸਾਨਾਂ ਨੇ ਆਪਣੀ ਪੂਰੇ ਸੀਜ਼ਨ ਦੀ ਰੋਟੀ ਗਵਾ ਦਿੱਤੀ ਆ, ਫਿਰ ਵੀ ਉਹਨਾਂ ਨੂੰ ਅੰਸ਼ਕ ਨੁਕਸਾਨ ਲਈ ਸਿਰਫ 6750 ਰੁਪਏ ਪ੍ਰਤੀ ਏਕੜ ਦੀ ਪੇਸ਼ਕਸ਼ ਕੀਤੀ ਜਾ ਰਹੀ ਆ। ਅਸਲ ਕਮਾਈ ਦੀ 10% ਤੋਂ ਵੀ ਘੱਟ ਆ। ਇੱਕ ਏਕੜ ਝੋਨਾ 70,000 ਰੁਪਏ ਤੋਂ ਵੱਧ ਪੈਦਾ ਹੁੰਦਾ, ਪਰ ਇਹ ਅਖੌਤੀ ਮੁਆਵਜ਼ਾ ਅੱਖਾਂ ਵਿੱਚ ਘੱਟਾ ਪਾਉਣ ਤੋਂ ਵੱਧ ਕੁਝ ਨਹੀਂ ਆ। ਬਾਜਵਾ ਨੇ ਯਾਦ ਦਿਵਾਇਆ ਕਿ ਪੰਜਾਬ ਲਗਭਗ 4 ਦਹਾਕਿਆਂ ਵਿੱਚ ਆਪਣੇ ਸਭ ਤੋਂ ਭਿਆਨਕ ਹੜ੍ਹਾਂ ਦੀ ਮਾਰ ਝੱਲ ਰਿਹਾ। ਸਿਰਫ ਇੱਕ ਹਫ਼ਤੇ ਵਿੱਚ 14 ਜ਼ਿਲ੍ਹਿਆਂ ਦੇ ਵਿੱਚ 1018 ਪਿੰਡ ਤਬਾਹ ਹੋ ਗਏ ਨੇ ਤੇ 3 ਲੱਖ ਏਕੜ ਤੋਂ ਜ਼ਿਆਦਾ ਵੱਧ ਜਿਹੜੀ ਖੇਤੀਯੋਗ ਜ਼ਮੀਨ ਤਬਾਹ ਹੋ ਗਈ ਆ। ਸਾਡੇ ਕਿਸਾਨਾਂ ਲਈ ਇਹ ਤਬਾਹੀ ਸਿਰਫ ਗਿਣਤੀ ਬਾਰੇ ਨਹੀਂ, ਇਹ ਰੋਜੀ ਰੋਟੀ, ਘਰਾਂ ਤੇ ਸੁਰੱਖਿਆ ਦਾ ਢਹਿਣਾ ਹੈ। ਬਾਜਵਾ ਨੇ ਅੱਗੇ ਇਹ ਵੀ ਦੱਸਿਆ ਕਿ ਪੰਜਾਬ 2017 ਤੋਂ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਤੋਂ ਬਾਹਰ ਕਿਉਂ ਰਿਹਾ। ਅਸੀਂ ਇਤਰਾਜ਼ ਕੀਤਾ ਕਿਉਂਕਿ ਇਸ ਯੋਜਨਾ ਨੇ ਵਿਅਕਤੀਗਤ ਖੇਤਾਂ ਦੀ ਬਜਾਏ ਪਿੰਡ ਪੱਧਰ ਤੇ ਨੁਕਸਾਨ ਦਾ ਮੁਲਾਂਕਣ ਕੀਤਾ, ਵਾਧੂ ਪ੍ਰੀਮੀਅਮ ਬੋਝ ਪਾਇਆ ਤੇ ਲੰਬੀ ਦੇਰੀ ਤੋਂ ਬਾਅਦ ਮੁਆਵਜ਼ਾ ਦਿੱਤਾ। ਲਾਭਪਾਤਰੀ ਸਿਰਫ ਬੀਮਾ ਕੰਪਨੀਆਂ ਸੀ, ਕਿਸਾਨ ਨਹੀਂ। ਬਾਜਵਾ ਨੇ ਦੋਸ਼ ਲਾਇਆ ਕਿ PMFBY ਵਿੱਚ ਬਹੁਤ ਨੁਕਸ ਆ। ਪੰਜਾਬ ਨੂੰ ਇੱਕ ਨਿਰਪੱਖ, ਕਿਸਾਨ ਅਨੁਕੂਲ ਬੀਮਾ ਮਾਡਲ ਕਿਉਂ ਨਹੀਂ ਦਿੱਤਾ ਗਿਆ? ਇਸ ਲਾਪਰਵਾਹੀ ਨੇ ਸਾਡੇ ਅੰਨਦਾਤਾਵਾਂ ਨੂੰ ਆਫਤ ਤੋਂ ਬਾਅਦ ਆਫਤ ਦਾ ਸਾਹਮਣਾ ਕਰਨ ਲਈ ਪੂਰੀ ਤਰ੍ਹਾਂ ਛੱਡ ਦਿੱਤਾ। ਉਹਨਾਂ ਨੇ ਆਪ ਸਰਕਾਰ ਤੇ ਹੋਰ ਵਰਦਿਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਕੋਲ ਰਾਜ ਪੱਧਰੀ ਬੀਮਾ ਫੰਡ ਬਣਾਉਣ ਜਾਂ ਹੜ੍ਹ ਸੁਰੱਖਿਆ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਲਈ ਕਾਫੀ ਸਮਾਂ ਸੀ। ਇਸ ਦੀ ਬਜਾਏ ਉਹਨਾਂ ਨੇ ਖੋਖਲੇ ਪ੍ਰਚਾਰ ਮੁਹਿੰਮਾਂ ਤੇ ਸਮਾਂ ਬਰਬਾਦ ਕੀਤਾ। ਅੱਜ ਸਾਡੇ ਕਿਸਾਨ ਆਪਣੀ ਲਾਪਰਵਾਹੀ ਦੀ ਕੀਮਤ ਅਦਾ ਕਰ ਰਹੇ ਨੇ। ਕੇਂਦਰ ਨੂੰ ਬਰਾਬਰ ਜ਼ਿੰਮੇਵਾਰ ਠਹਿਰਾਉਂਦੇ ਹੋਏ ਬਾਜਵਾ ਨੇ ਕਿਹਾ ਕਿ ਇੱਕ ਸਮੇਂ ਜਦੋਂ ਪੰਜਾਬ ਨੂੰ ਕੇਂਦਰ ਦੀ ਸਹਾਇਤਾ ਦੀ ਸਭ ਤੋਂ ਵੱਧ ਲੋੜ ਸੀ, ਪ੍ਰਧਾਨ ਮੰਤਰੀ ਨੇ ਰਾਹਤ ਦਾ ਇੱਕ ਵੀ ਰੁਪਈਏ ਦਾ ਐਲਾਨ ਨਹੀਂ ਕੀਤਾ। ਨਾ ਹੀ ਉਹਨਾਂ ਨੇ PMFBY ਨੂੰ ਇਸ ਤਰੀਕੇ ਨਾਲ ਸੁਧਾਰਨ ਤੇ ਵਧਾਉਣ ਦੀ ਇੱਛਾ ਸ਼ਕਤੀ ਦਿਖਾਈ ਆ ਜੋ ਪੰਜਾਬ ਦੀਆਂ ਹਕੀਕਤਾਂ ਦੇ ਅਨੁਕੂਲ ਹੋਵੇ। ਇਹ ਉਹਨਾਂ ਅੰਨਦਾਤਾਵਾਂ ਦੀ ਅਪਰਾਧਿਕ ਅਣਗਹਿਲੀ ਤੋਂ ਘੱਟ ਨਹੀਂ ਜੋ ਦੇਸ਼ ਨੂੰ ਭੋਜਨ ਦਿੰਦੇ ਨੇ। ਬਾਜਵਾ ਨੇ ਮੰਗ ਕੀਤੀ ਹੈ ਕਿ ਕੇਂਦਰ ਤੇ ਰਾਜ ਤੁਰੰਤ ਇੱਕ ਸੁਧਾਰਿਆ PMFBY Punjab ਨੂੰ ਪਲਾਂਟ ਪੱਧਰੀ ਕਵਰੇਜ ਤੇ ਤੇਜ਼ ਅਦਾਇਗੀਆਂ ਦੇ ਨਾਲ ਵਧਾ ਕੇ, ਇੱਕ ਰਾਜ ਪੱਧਰੀ ਬੀਮਾ ਫੰਡ ਬਣਾ ਕੇ, ਫਸਲਾਂ, ਪਸ਼ੂਆਂ ਤੇ ਕਿਸਾਨਾਂ ਦੀ ਸਿਹਤ ਨੂੰ ਕਵਰ ਕਰਨ ਲਈ ਬੀਮੇ ਦਾ ਵਿਸਤਾਰ ਕਰਕੇ, ਸ਼ੁਰੂਆਤੀ ਚੇਤਾਵਨੀ ਪ੍ਰਣਾਲੀਆਂ, ਬੰਨਾਂ ਤੇ ਗਾਰ ਕੱਢਣ ਵਿੱਚ ਨਿਵੇਸ਼ ਕਰਕੇ ਕਾਰਵਾਈ ਕਰਨ ਤਾਂ ਜੋ ਕਿਸਾਨਾਂ ਨੂੰ ਰਾਹਤ ਮਿਲ ਸਕੇ, ਜੋ ਤੇਜ਼, ਨਿਰਪੱਖ ਤੇ ਭਵਿੱਖ ਪ੍ਰਮਾਣਿਤ ਹੋਵੇ। ਜਦੋਂ ਤੱਕ PMFBY ਵਿੱਚ ਸੁਧਾਰ ਵਿਸਤਾਰ ਨਹੀਂ ਕੀਤਾ ਜਾਂਦਾ, ਜਦੋਂ ਤੱਕ ਪੰਜਾਬ ਆਪਣੀ ਮਜ਼ਬੂਤ ਬੀਮਾ ਵਿਧੀ ਸਥਾਪਿਤ ਨਹੀਂ ਕਰਦਾ। ਸਾਡੇ ਕਿਸਾਨ ਹਰ ਵਾਰ ਕੁਦਰਤ ਦੇ ਹਮਲੇ ਤੇ ਨਿਰਾਸ਼ਾ ਵਿੱਚ ਡੁੱਬਦੇ ਰਹਿਣਗੇ। ਬਾਜਵਾ ਨੇ ਚੇਤਾਵਨੀ ਦਿੱਤੀ ਹੈ ਕਿ ਮੋਦੀ ਤੇ ਮਾਨ ਦੋਵਾਂ ਨੂੰ ਪੰਜਾਬ ਦੇ ਅੰਨਦਾਤਾਵਾਂ ਨਾਲ ਇਸ ਵਿਸ਼ਵਾਸਘਾਤ ਲਈ ਜਵਾਬਦੇਹ ਠਹਿਰਾਇਆ ਜਾਣਾ ਚਾਹੀਦਾ।